ਦੁਨੀਆ ਦੇ ਸਭ ਤੋਂ ਵੱਡੇ ਲੋਕਤੰਤਰ ਭਾਰਤ ਦੇਸ਼ ਦੀ ਸਭ ਤੋਂ ਵੱਡੀ ਚੋਣ ਪਾਰਲੀਮੈਂਟ ਤੇ ਭਾਰਤ ਦਾ ਦਿਲ ਪੰਜਾਬ ਤੇ ਪੰਜਾਬ ਦੀ ਹਲਕਾ ਖਡੂਰ ਸਾਹਿਬ ਦੀ ਚੋਣ, ਉਸ ਦੇ ਚੋਣ ਪ੍ਰਚਾਰ ਦੇ ਵਿੱਚ ਤਰਨਤਾਰਨ ਹਲਕੇ ਤੋਂ ਡਾਕਟਰ ਕਸ਼ਮੀਰ ਸਿੰਘ ਸੋਹਲ ਆਪਣੇ ਜੱਦੀ ਪਿੰਡ ਪ੍ਰਚਾਰ ਕਰਨ ਪਹੁੰਚਿਆ। ਆਓ ਇਹਨਾਂ ਨਾਲ ਵਾਰਤਾਲਾਪ ਕਰਦੇ ਹਾਂ। ਡਾਕਟਰ ਸਾਹਿਬ, ਕਿਸ ਤਰ੍ਹਾਂ ਦਾ ਰਿਸਪਾਂਸ ਮਿਲ ਰਿਹਾ ਤੁਹਾਨੂੰ?
ਵੇਖੋ ਜੀ, ਲੋਕ ਸਭਾ ਚੋਣਾਂ ਦਾ ਬਿਗਲ ਵੱਜ ਚੁੱਕਾ ਵਾ ਤੇ ਸਾਰੀਆਂ ਹੀ ਪਾਰਟੀਆਂ ਜਿਹੜੀਆਂ ਆਪੋ ਆਪਣੇ ਉਮੀਦਵਾਰ ਦੇ ਕੇ ਤੇ ਆਪਣੀ ਜਿਹੜੀ ਆ ਉਹ ਜਿਹੜੀ ਆਪਣੀ ਅਜਮਾ ਰਹੀਆਂ ਨੇ ਤਾਕਤ। ਇਸੇ ਤਰ੍ਹਾਂ ਹੀ ਸਰਦਾਰ ਲਾਲਜੀਤ ਸਿੰਘ ਭੁੱਲਰ, ਜਿਹੜੇ ਕਿ ਕੈਬਨਿਟ ਮੰਤਰੀ ਨੇ, ਲੋਕ ਹਲਕਾ ਪੱਟੀ ਤੋਂ ਜਿਹੜੇ ਵਿਧਾਇਕ ਨੇ, ਉਹਨਾਂ ਨੂੰ ਆਮ ਆਦਮੀ ਪਾਰਟੀ ਨੇ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਉਮੀਦਵਾਰ ਐਲਾਨਿਆ। ਸੋ ਉਹਨਾਂ ਦੀ ਜਿਹੜੀ ਚੋਣ ਮੁਹਿੰਮ ਆ, ਬੜੀ ਸਫਲਤਾ ਦੇ ਨਾਲ ਚੱਲ ਰਹੀ ਆ। ਅੱਜ ਮੈਂ ਪਿੰਡ ਸੋਹਲ ਵਿਖੇ, ਜਿਹੜਾ ਮੇਰਾ ਆਪਣਾ ਜੱਦੀ ਪਿੰਡ ਆ, ਉੱਥੇ ਪਹੁੰਚਿਆ ਵਾਂ, ਜਿੱਥੇ ਲੋਕਾਂ ਦੀਆਂ ਮੁਸ਼ਕਲਾਂ ਵੀ ਸੁਣੀਆਂ ਵਾਂ, ਉਹਨਾਂ ਦੇ ਜਿਹੜੀਆਂ ਪਿੰਡ ਦੀਆਂ ਪ੍ਰੋਬਲਮਾਂ ਨੇ ਉਹ ਵੀ ਸੁਣੀਆਂ ਨੇ, ਜਿਹੜੇ ਕੋਈ ਵਿਕਾਸ ਅਧੂਰੇ ਰਹੇ ਨੇ ਉਹਦੇ ਬਾਰੇ ਵੀ ਗੱਲਬਾਤ ਹੋਈ ਆ। ਬਾਕੀ ਲੋਕਾਂ ਨੂੰ ਇਹ ਵੀ ਬੇਨਤੀ ਕੀਤੀ ਗਈ ਆ ਕਿ ਜਿਸ ਤਰ੍ਹਾਂ ਉਹਨਾਂ ਨੇ ਪਹਿਲਾਂ ਲੋਕ ਵਿਧਾਨ ਸਭਾ ਚੋਣਾਂ ਦੇ ਵਿੱਚ ਸਾਥ ਦਿੱਤਾ, ਉਸੇ ਤਰ੍ਹਾਂ ਹੀ ਜਿਹੜਾ ਉਹ ਲੋਕ ਸਭਾ ਚੋਣਾਂ ਦੇ ਵਿੱਚ ਵੀ ਸਾਥ ਦੇ ਕੇ ਸਰਦਾਰ ਲਾਲਜੀਤ ਸਿੰਘ ਭੁੱਲਰ ਨੂੰ ਜਿਤਾਈਏ। ਸੋ ਲੋਕਾਂ ਨੇ ਮੈਨੂੰ ਵਿਸ਼ਵਾਸ ਦਿਵਾਇਆ ਵਾ, ਪਿੰਡ ਵਾਸੀਆਂ ਨੇ, ਕਿ ਉਹ ਜਿੰਨਾ ਮੈਨੂੰ ਜਿਸ ਲੀਡ ਨਾਲ ਜਿਤਾਇਆ, ਉਹਦੇ ਤੋਂ ਦੁੱਗਣੀ ਲੀਡ ਦੇ ਨਾਲ ਜਿਹੜਾ ਲਾਲਜੀਤ ਭੁੱਲਰ ਨੂੰ ਜਿਤਾਉਣਗੇ। ਸੋ ਸਾਰੇ ਹੀ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਨਿੱਤਰਨਗੇ, ਕਿਉਂਕਿ ਦੋ ਸਾਲ ਜੋ ਭਗਵੰਤ ਮਾਨ ਸਰਕਾਰ ਨੇ ਪੰਜਾਬ ਦੇ ਵਿੱਚ ਕੀਤਾ ਵਾ, ਲੋਕ ਹਿੱਤ ਦੇ ਵਿੱਚ ਬਹੁਤ ਵੱਡੇ ਵੱਡੇ ਫੈਸਲੇ ਜਿਹੜੇ ਆ ਲਏ ਗਏ ਆ। ਛੇ ਸੌ ਯੂਨਿਟ ਜਿਸ ਤਰ੍ਹਾਂ ਬੱਤੀ ਆ, ਉਹ ਫ੍ਰੀ ਦਿੱਤੀ ਗਈ ਆ ਦੋ ਮਹੀਨਿਆਂ ਦੀ, ਉਹਦੇ ਨਾਲ ਗਰੀਬ ਜਿਹੜਾ ਤਬਕਾ ਸੀ ਉਹਨੂੰ ਤੇ ਬਹੁਤ ਵੱਡੀ ਰਾਹਤ ਮਿਲੀ ਆ ਤੇ ਲਗਭਗ ਨੱਬੇ ਪਰਸੈਂਟ ਲੋਕਾਂ ਦਾ ਬਿੱਲ ਜਿਹੜਾ ਉਹ ਜ਼ੀਰੋ ਆ ਰਿਹਾ। ਸੋ ਇਸ
ਇਸ ਵਿੱਚ ਤਾਂ ਕੋਈ ਸ਼ੱਕ ਨਹੀਂ ਕਿ ਜਿਹੜੀ ਬਿਜਲੀ ਦੀ ਰਾਹਤ ਬੜੀ ਵੱਡੀ ਮਿਲੀ ਆ, ਕਿਉਂਕਿ ਛੇ ਸੌ ਯੂਨਿਟ ਜਿਹੜਾ ਕ੍ਰਾਸ ਕਰਦਾ ਹੀ ਨਹੀਂ। ਇੱਕ ਵਾਅਦਾ ਜਿਹੜਾ ਥੋੜ੍ਹਾ ਜਿਹਾ ਅਧੂਰਾ ਰਹਿ ਗਿਆ ਜੀ, ਜਿਹੜਾ ਹਜ਼ਾਰ ਰੁਪਈਆ ਬੀਬੀਆਂ ਨੂੰ ਦੇਣਾ ਸੀ, ਉਹਦਾ ਕੋਈ ਸੈਟਬੈਕ ਲੱਗਣ ਦੀ ਸੰਭਾਵਨਾ ਹੈਗੀ?
ਨਹੀਂ ਜੀ, ਬਿਲਕੁਲ ਕੋਈ ਨਹੀਂ ਗਾ। ਵੇਖੋ ਜੀ, ਕੋਈ ਆਪਣਾ ਜਿਹੜਾ ਵਾ ਜਦੋਂ ਕੰਮ ਸ਼ੁਰੂ ਕਰੀਏ ਕੋਈ, ਤੇ ਜੇ ਘਰ ਹੀ ਮੰਨ ਲਓ ਕੋਈ ਆਪਣਾ ਸ਼ੁਰੂ ਕਰਦਾ ਪਰਿਵਾਰ, ਤੇ ਉਹਨੂੰ ਵੀ ਬਣਦਿਆਂ ਟਾਈਮ ਲੱਗਦਾ। ਪਹਿਲਾਂ ਦੋ ਕਮਰੇ ਬਣਾ ਲੈਂਦੇ ਆ, ਫਿਰ ਆਂਦੇ ਜੀ ਚਲੋ ਐਤਕੀਂ ਫਰਸ਼ ਪਾ ਲਓ, ਅਗਲੀ ਫਸਲ ਤੋਂ ਜਿਹੜਾ ਅਸੀਂ ਦਰਵਾਜ਼ੇ ਲਵਾ ਲਾਂਗੇ, ਅਗਲੀ ਫਸਲ ਤੋਂ ਅਸੀਂ ਆਹ ਕਰ ਲਾਂਗੇ। ਸੋ ਉਹਨੂੰ ਵੀ ਟਾਈਮ ਲੱਗਦਾ। ਸੋ ਭਗਵੰਤ ਮਾਨ ਸਰਕਾਰ ਨੇ ਜਿਹੜੇ ਦੋ ਸਾਲ ਦੇ ਵਿੱਚ ਹੀ ਬਹੁਤ ਵੱਡੇ ਵਾਅਦੇ ਪੂਰੇ ਕਰਤੇ ਆ। ਅੱਜ ਬਿਜਲੀ ਜਿੱਥੇ ਫ੍ਰੀ ਦਿੱਤੀ ਆ, ਉੱਥੇ ਇੱਕ ਕਰੋੜ ਕਰੋੜ ਰੁਪਈਆ ਜਿਹੜਾ ਵਾ ਉਹ ਸ਼ਹੀਦਾਂ ਨੂੰ ਪਰਿਵਾਰਾਂ ਨੂੰ ਦਿੱਤਾ ਜਾ ਰਿਹਾ ਵਾ। ਸੜਕਾਂ ਦੇ ਜਾਲ ਵਿਛ ਗਏ ਆ। ਅੱਜ ਜਿਹੜਾ ਥਰਮਲ ਪਲਾਂਟ ਖਰੀਦ ਲਿਆ ਗੋਇੰਦਵਾਲ ਵਾਲਾ, ਨਹੀਂ ਤੇ ਜਿਹੜੀਆਂ ਪਿਛਲੀਆਂ ਸਰਕਾਰਾਂ ਵਾ ਉਹ ਜਾਇਦਾਦਾਂ ਵੇਚਦੀਆਂ ਰਹੀਆਂ ਨੇ। ਸੋ ਹੋਰ ਵੀ ਕਿਸਾਨਾਂ ਦੀਆਂ ਮੁਸ਼ਕਲਾਂ ਹੱਲ ਹੋ ਰਹੀਆਂ ਨੇ, ਨੌਜਵਾਨਾਂ ਦੀਆਂ ਹੋ ਰਹੀਆਂ ਨੇ, ਖੇਡਾਂ ਦੇ ਮੈਦਾਨਾਂ ਦੇ ਵਿੱਚ ਰੌਣਕਾਂ ਪਰਤ ਆਈਆਂ ਵਾ, ਨੌਜਵਾਨ ਪੀੜ੍ਹੀ ਨੂੰ ਜਿਹੜਾ ਨਸ਼ਿਆਂ ਤੋਂ ਬਚਾਉਣ ਦੇ ਉਪਰਾਲੇ ਕੀਤੇ ਜਾ ਰਹੇ ਆ। ਸੋ ਬਹੁਤ ਕੁਛ ਜਿਹੜਾ ਕੀਤਾ ਜਾ ਰਿਹਾ। ਸੋ ਜਿਹੜਾ ਜਿਹੜੇ ਵਾਅਦੇ ਆ, ਇਹ ਗਰੰਟੀਆਂ ਵਾ ਪੰਜਾਂ ਸਾਲਾਂ ਦੀਆਂ, ਇਹ ਆਮ ਆਦਮੀ ਪਾਰਟੀ ਦੀਆਂ ਗਰੰਟੀਆਂ ਨੇ, ਇਹ ਕੋਈ ਉਹ ਰਵਾਇਤੀ ਪਾਰਟੀਆਂ ਵਾਲੀਆਂ ਨਹੀਂ। ਸੋ ਪੰਜ ਸਾਲਾਂ ਦੇ ਵਾਅਦੇ ਆ, ਦੋ ਸਾਲਾਂ ਦੇ ਵਿੱਚ ਬਹੁਤ ਸਾਰੇ ਪੂਰੇ ਕਰਤੇ ਆ। ਪੰਜਾਂ ਸਾਲਾਂ ਦੇ ਵਿੱਚ ਜਿਹੜਾ ਵਾ ਇਹ ਵਾਅਦਾ ਜਿਹੜਾ ਹਜ਼ਾਰ ਹਜ਼ਾਰ ਰੁਪਈਆ ਬੀਬੀਆਂ ਨੂੰ ਦੇਣਾ ਵਾ, ਇਹ ਵੀ ਜਿਹੜਾ ਜ਼ਰੂਰ ਦਿੱਤਾ ਜਾਊਗਾ, ਛੇਤੀ ਦਿੱਤਾ ਜਾਊਗਾ, ਕਿਉਂਕਿ ਜਿਹੜੀ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਕਹਿੰਦੀ ਆ ਉਹ ਕਰਦੀ ਆ। ਇਹ ਕੋਈ ਪੁਰਾਣੀਆਂ ਸਰਕਾਰਾਂ ਵਾਲੇ ਲਾਰੇ ਲੱਪੇ ਨਹੀਂ ਗੇ। ਸੋ ਕੋਈ ਵੀ ਵਾਅਦਾ ਇਹੋ ਜਿਹਾ ਨਹੀਂ, ਵਾਅਦਿਆਂ ਤੋਂ ਵੱਧ ਕਰਾਂਗੇ, ਵਾਅਦੇ ਪੂਰੇ ਕਰਨੇ ਹੀ ਕਰਨੇ ਆ, ਉਹਨਾਂ ਤੋਂ ਵੀ ਜਿਹੜਾ ਵਾ ਵੱਧ ਕੀਤਾ ਕਰਾਂਗੇ ਤੇ ਕਰਨ ਜਾ ਕੀਤਾ ਜਾ ਰਿਹਾ। ਹੁਣ ਪਿੰਡ ਸੋਹਲ ਦੇ ਜੇ ਵਿਕਾਸ ਦੀ ਗੱਲ ਲੈ ਲਈਏ, ਪਿਛਲੇ ਸਾਨੂੰ ਪਿੰਡਾਂ ਦੇ ਵਿੱਚ ਕਈਆਂ ਸਰਪੰਚਾਂ ਕੋਲ ਨਹੀਂ ਸਹਿਯੋਗ ਮਿਲਦਾ ਰਿਹਾ। ਇੱਥੇ ਤਿੰਨ ਚਾਰ ਵਾਰ ਪੰਜ ਵਾਰੀ ਕੰਮ ਸ਼ੁਰੂ ਕਰਾਇਆ ਤੇ ਜਿਹੜੇ ਜਿਹੜੇ ਦੂਜੇ ਵਿਰੋਧੀ ਬੰਦੇ ਸੀ, ਜਿਨ੍ਹਾਂ ਨੂੰ ਇਹ ਮਾਫਕ ਨਹੀਂ ਸੀ ਕਿ ਪਿੰਡ ਦਾ ਵਿਕਾਸ ਹੋਣਾ ਚਾਹੀਦਾ, ਉਹ ਰੁਕਾ ਦਿੰਦੇ ਰਹੇ ਆ, ਕੋਈ ਨਾ ਕੋਈ ਅੜਚਣ ਅੜਾ ਦੇਣੀ ਵਿੱਚ। ਸੋ ਇਸ ਕਰਕੇ ਹੁਣ ਅੱਜ ਜਿਹੜਾ ਵਾ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੇ ਪਿੰਡਾਂ ਦੇ ਵਿੱਚ ਵੀ ਆਪਣੀਆਂ ਸਰਕਾਰਾਂ ਬਣਾਉਣੀਆਂ, ਪੰਚਾਇਤਾਂ ਇਹਨਾਂ ਦੀਆਂ ਹੋਣਗੀਆਂ, ਉੱਪਰ ਇਹਨਾਂ ਦੀ ਸਰਕਾਰ ਹੋਊਗੀ, ਸਭ ਕੁਝ ਜਿਹੜਾ ਵਧੀਆ ਹੋ ਜਾਊਗਾ। ਕੋਈ ਵੀ ਵਾਅਦਾ ਨਹੀਂ ਇਹੋ ਜਿਹਾ ਰਹੂਗਾ ਜਿਹੜਾ ਪੂਰਾ ਨਾ ਹੋਊ ਤੇ ਪਿੰਡਾਂ ਦੀਆਂ ਮੁਸ਼ਕਲਾਂ ਜਿਹੜੀਆਂ ਉਹ ਪਹਿਲ ਦੇ ਆਧਾਰ ਤੇ ਹੱਲ ਹੋਣਗੀਆਂ।
ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਪੰਚਾਇਤ ਚੋਣਾਂ ਦਾ, ਪੰਚਾਇਤ ਚੋਣਾਂ ਦੇ ਵਿੱਚ ਅਕਾਲੀ ਤੇ ਕਾਂਗਰਸੀ ਘੱਟ ਜ਼ੋਰ ਅਜ਼ਮਾਇਸ਼ ਕਰ ਰਹੇ ਆ, ਜ਼ਿਆਦਾਤਰ ਆਮ ਆਦਮੀ ਪਾਰਟੀ ਦੇ ਜਿਹੜੇ ਨੁਮਾਇੰਦੇ ਉਮੀਦਵਾਰ ਉਹਨਾਂ ਦਾ ਸਮਰਥਨ ਕਰ ਰਹੇ ਆ, ਤੇ ਜਿਹੜੀ ਟੱਕਰ ਵੇਖਣ ਨੂੰ ਮਿਲੇਗੀ ਉਹ ਆਮ ਆਦਮੀ ਦੇ ਗਰੁੱਪਾਂ ਵਿੱਚ ਹੀ ਮਿਲੇਗੀ। ਉਸ ਪ੍ਰਤੀ ਤੁਹਾਡਾ ਕੀ ਰਵੱਈਆ ਰਹੂਗਾ?
ਇਹੋ ਜਿਹੀ ਵੇਖੋ ਜੀ ਕੋਈ ਗੱਲ ਨਹੀਂ ਗੀ, ਸਾਡੇ ਜਿਹੜੇ ਵਰਕਰ ਨੇ ਸਾਰੇ ਇਕਜੁੱਟ ਨੇ, ਪਿੰਡਾਂ ਦੇ ਵਿੱਚ ਲੈ ਲਓ, ਸ਼ਹਿਰਾਂ ਦੇ ਵਿੱਚ ਲਾ ਲਓ। ਅੱਜ ਠੀਕ ਹੈ, ਕਈ ਵਾਰੀ ਕਿਸੇ ਦੇ ਨਾਲ ਕਿਸੇ ਦਾ ਪ੍ਰੇਮ ਪਿਆਰ ਹੁੰਦਾ ਵਾ, ਉਹਦੇ ਨਾਲ ਕਿਤੇ ਕੋਈ ਚਲੇ ਜਾਂਦਾ ਹੋਊਗਾ ਕਿ ਉਹਨਾਂ ਦੇ ਕੰਮ ਵੀ ਕਰਾਉਂਦੇ, ਕਿਉਂਕਿ ਉਹ ਵੀ ਸਾਡੇ ਹੀ ਨੇ, ਕੋਈ ਉਹ ਬਾਹਰ ਦੇ ਮੁਲਕ ਦੇ ਨਹੀਂ, ਅਕਾਲੀ ਕਾਂਗਰਸੀ ਨੇ, ਉਹ ਵੀ ਸਾਡੇ ਆਪਣੇ, ਉਹਨਾਂ ਦੇ ਕੰਮ ਵੀ ਤੇ ਸਾਡੀ ਸਰਕਾਰ 'ਚ ਹੋਣੇ ਚਾਹੀਦੇ ਆ ਨਾ। ਅਸੀਂ ਉਹ ਪੁਰਾਣਾ ਵਿਤਕਰਾ ਨਹੀਂ ਕਰਦੇ। ਮੇਰੇ ਕੋਲ ਸਾਰੇ ਆਉਂਦੇ ਨੇ, ਅਕਾਲੀ ਵੀ ਆਉਂਦੇ, ਕਾਂਗਰਸੀ ਵੀ ਆਉਂਦੇ। ਮੈਂ ਜਿਹਦਾ ਜਿਹੜਾ ਵੀ ਹੋਵੇ, ਜੇ ਮੇਰੇ ਵੱਸ ਦੀ ਗੱਲ ਮੈਂ ਕੰਮ ਕਰਦਾ, ਕਿਸੇ ਨਾਲ ਵਿਤਕਰਾ ਨਹੀਂ, ਕਿਸੇ ਨਾਲ ਅਸੀਂ ਗਲਤ ਪਰਚਾ ਨਹੀਂ ਦਰਜ ਕਰਾਉਂਦੇ। ਸੋ ਜੇ ਮਤਲਬ ਪਿੰਡਾਂ ਦੇ ਵਿੱਚ ਅਸੀਂ ਉਹਨਾਂ ਦਾ ਵੀ ਸਹਿਯੋਗ ਲੈਣਾ ਵਾ ਵੀ ਅਸੀਂ ਭਾਈ ਤੁਹਾਨੂੰ ਪਹਿਲਾਂ ਕਾਂਗਰਸੀ ਅਕਾਲੀਆਂ ਨੂੰ ਸਹਿਯੋਗ ਦਿੰਦੇ ਰਹੇ, ਹੁਣ ਸਾਡਾ ਕਰੋ। ਸੱਤਰ ਪਝੱਤਰ ਸਾਲ ਤੁਹਾਨੂੰ ਸਹਿਯੋਗ ਦਿੱਤਾ ਵਾ, ਹੁਣ ਸਾਨੂੰ ਵੀ ਪੰਜ ਦਸ ਸਾਲ ਸਾਡਾ ਸਹਿਯੋਗ ਕਰਕੇ ਵੇਖੋ ਕਿਸ ਤਰ੍ਹਾਂ ਪੰਜਾਬ ਦੀ ਨੁਹਾਰ ਬਦਲਦੇ, ਕਿੱਦਾਂ ਪਿੰਡਾਂ ਦੀ ਨੁਹਾਰ ਬਦਲਦੇ ਆ। ਸੋ ਇਹ ਸਰਪੰਚ ਜਿਹੜੇ ਆ ਸਾਰੇ, ਉਹ ਵੀ ਬਿਲਕੁਲ ਆਮ ਆਦਮੀ ਪਾਰਟੀ ਦੇ ਹੀ ਬਣਨਗੇ।
ਇਹ ਗੱਲ ਤਾਂ ਦਰੁਸਤ ਹੈ ਕਿ ਤੁਸੀਂ ਜਿਹੜਾ ਝੂਠੇ ਪਰਚਿਆਂ ਦੀ ਜਿਹੜੀ ਰਾਜਨੀਤੀ ਨਹੀਂ ਕੀਤੀ, ਪਰ ਇੱਕ ਥੋੜ੍ਹੀ ਘਾਟ ਮਹਿਸੂਸ ਹੋ ਰਹੀ, ਕਣਕ ਦਾ ਸੀਜ਼ਨ ਚੱਲ ਰਿਹਾ, ਪੁਰਾਣੀ ਟੈਂਡਰਕਾਰਾਂ ਦੀ ਜਿਹੜੀ ਨੀਤੀ ਆ ਉਹ ਉਹਦੇ ਕਰਕੇ ਮੰਡੀਆਂ ਡਿਲੇ ਹੋਈਆਂ, ਖਾਸ ਕਰ ਆਪਣੇ ਪਿੰਡ ਸੋਹਲ ਦੀ ਮੰਡੀ। ਇਹਦੇ ਪ੍ਰਤੀ ਤੁਸੀਂ ਅਫਸਰਸ਼ਾਹੀ ਦੇ ਧਿਆਨ 'ਚ ਲਿਆਓਗੇ ਕਿ ਇਹ ਮੰਡੀ ਜਿਹੜੀ ਵਿਹਲੀ ਹੋ ਜੇ, ਤੁਹਾਡਾ ਆਪਣਾ ਪਿੰਡ ਹੈ?
ਜ਼ਰੂਰ ਲਿਆਵਾਂਗੇ ਜੀ, ਪਹਿਲਾਂ ਵੀ ਲਿਆ ਰਹੇ ਹਾਂ, ਆਪਣੀ ਡਿਊਟੀ ਨਿਭਾ ਰਹੇ ਹਾਂ। ਪਰ ਮੈਂ ਪਹਿਲਾਂ ਵੀ ਕਹਿ ਚੁੱਕਾ, ਜਿਹੜਾ ਸਿਸਟਮ ਆ ਨਾ ਪੁਰਾਣਾ, ਉਹਨੂੰ ਬਦਲਦਿਆਂ ਟਾਈਮ ਲੱਗਣਾ। ਜੇ ਅਸੀਂ ਪੰਜਾਂ ਸਾਲਾਂ ਦੇ ਵਿੱਚ ਰੁਪਈਏ ਚੋਂ ਦਸ ਬਾਰਾਂ ਨੇ ਸਿਸਟਮ ਬਦਲਣੀ ਹੈ, ਬਦਲ ਲਈਏ ਨਾ, ਬੜੀ ਬਹਾਦਰੀ ਆ। ਇਹ ਵੀ ਜਿਹੜਾ ਸਿਸਟਮ ਬਦਲਣਾ, ਇਹ ਕੋਈ ਦਿਨਾਂ ਦਾ ਕੰਮ ਨਹੀਂਗਾ, ਜਿਹੜਾ ਸੱਤਰ ਪਝੱਤਰ ਸਾਲ ਦੇ ਵਿੱਚ ਨਿਘਾਰ ਆਇਆ ਵਾ, ਇਹਨੂੰ ਵੀ ਸਾਲ ਹੀ ਲੱਗਣੇ ਨੇ, ਕੋਈ ਇਹ ਦਿਨ, ਹਫ਼ਤੇ ਜਾਂ ਮਹੀਨਿਆਂ 'ਚ ਠੀਕ ਹੋਣ ਵਾਲਾ ਨਹੀਂ। ਸੋ ਪਹਿਲਾਂ ਨਾਲੋਂ ਮੰਡੀਆਂ ਦੇ ਵਿੱਚ ਵੀ ਬਹੁਤ ਸੁਧਾਰ ਆਇਆ, ਦਿਨ ਬ ਦਿਨ ਆ ਰਿਹਾ, ਹਰ ਸੀਜ਼ਨ ਦੇ ਵਿੱਚ ਜਿਹੜਾ ਕੋਈ ਨਾ ਕੋਈ ਨਵਾਂ ਸੁਧਾਰ ਆਉਂਦਾ ਵਾ। ਸੋ ਜਿਹੜੇ ਟੈਂਡਰਾਂ ਦੀ ਮੁਸ਼ਕਲ ਆ, ਇਹ ਵੀ ਇਸ ਵੇਲੇ ਕਾਫੀ ਡੀਸੀ ਸਾਹਿਬ ਨੂੰ ਪਹਿਲਾਂ ਹੀ ਕਿਹਾ ਗਿਆ ਵਾ, ਨਿਰਦੇਸ਼ ਦਿੱਤੇ ਗਏ ਨੇ, ਕਾਫੀ ਉਹ ਆਪ ਵੀ ਮੰਡੀਆਂ 'ਚ ਫਿਰ ਰਹੇ ਨੇ, ਕਿਉਂਕਿ ਚੋਣ ਜਾਬਤਾ ਹੋਣ ਕਰਕੇ ਅਸੀਂ ਥੋੜ੍ਹਾ ਜਿਹਾ ਪ੍ਰਚਾਰ ਦੇ ਵਿੱਚ ਰੁੱਝੇ ਆ, ਇਸ ਕਰਕੇ ਉਹਨਾਂ ਨੂੰ ਕਿਹਾ, ਹਦਾਇਤਾਂ ਦਿੱਤੀਆਂ ਗਈਆਂ ਨੇ। ਫਿਰ ਵੀ ਜੇ ਇੱਥੇ ਕੋਈ ਕਮੀ ਪੇਸ਼ੀ ਆ ਤੇ ਮੈਂ ਵੀ ਉਹਨਾਂ ਨਾਲ ਗੱਲ ਕਰਾਂਗਾ, ਕੋਈ ਵੀ ਮੁਸ਼ਕਲ ਜਿਹੜੀ ਆ ਉਹ ਰਹਿਣ ਨਹੀਂ ਦਿਆਂਗੇ।
ਜ਼ਿਆਦਾਤਰ ਮਿਨਿਸਟਰ ਤੁਹਾਡੇ ਜ਼ੋਰ ਅਜ਼ਮਾਇਸ਼ ਕਰ ਰਹੇ ਆ। ਮਿਨਿਸਟਰ ਜਿਹੜੇ ਆ ਜਿੱਤਣਗੇ, ਉਹ ਸੀਟਾਂ ਖਾਲੀ ਹੋਣਗੀਆਂ ਮੰਤਰੀ ਮੰਡਲ ਦੇ ਵਿੱਚ। ਜੇ ਲਾਲਜੀਤ ਭੁੱਲਰ ਇੱਥੋਂ ਜਿੱਤਦੇ ਨੇ ਤੇ ਤੁਸੀਂ ਇਸ ਮਾਝੇ ਦੇ ਵਿੱਚੋਂ, ਇਸ ਇਲਾਕੇ ਦੇ ਵਿੱਚੋਂ ਸਭ ਤੋਂ ਜ਼ਿਆਦਾ ਪੜ੍ਹੇ ਲਿਖੇ ਤੇ ਪੁਰਾਣੇ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਹੋ। ਲੋਕ ਆਸ ਰੱਖਦੇ ਆ ਕਿ ਇਹ ਸੀਟ ਖਾਲੀ ਹੋਣ ਤੋਂ ਬਾਅਦ ਤੁਹਾਨੂੰ ਕੈਬਨਿਟ ਵਿੱਚ ਲਿਆ ਜਾਵੇ। ਇਹ ਆਸਾਂ ਨੂੰ ਬੂਰ ਪੈਂਦਾ ਨਜ਼ਰ ਆਏਗਾ?
ਵੇਖੋ ਜੀ, ਇਹ ਤੇ ਹਾਈ ਕਮਾਂਡ ਦਾ ਫੈਸਲਾ। ਜੇ ਉਹਨਾਂ ਨੇ ਚੋਣਾਂ ਦੇ ਵਿੱਚ ਪਹਿਲਾਂ ਮੰਤਰੀ ਉਤਾਰੇ ਨੇ, ਕੁਝ ਵੇਖ ਕੇ ਉਤਾਰੇ ਨੇ, ਕਿਉਂਕਿ ਜਿਹੜਾ ਵਾ ਪੁਰਾਣੇ ਲੀਡਰ ਜਿਹੜੇ ਸੀ ਅਕਾਲੀ ਕਾਂਗਰਸੀ, ਭਾਵੇਂ ਕਿ ਲੋਕ ਉਹਨਾਂ ਨੂੰ ਨਕਾਰ ਚੁੱਕੇ ਨੇ, ਪਰ ਫਿਰ ਵੀ ਉਹਨਾਂ ਦੇ ਚਿਹਰੇ ਹੈਗੇ ਸੀ, ਤੇ ਉਹਨਾਂ ਕਰਕੇ ਸਾਨੂੰ ਜਿਹੜਾ ਸੀ ਉਹ ਮਜ਼ਬੂਤ ਉਮੀਦਵਾਰ ਪਾਰਟੀ ਨੇ, ਹਾਈ ਕਮਾਂਡ ਨੇ ਖਿਲਾਰੇ ਆ ਕਿ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਪੰਜਾਬ 'ਚੋਂ ਜਿੱਤਣੀਆਂ ਵਾ। ਸੋ ਜੇ ਮਤਲਬ ਜੇ ਕੀ ਪੱਕਾ ਹੀ ਆ ਕਿ ਸਾਡੇ ਜਿਹੜੇ ਇਸ ਹਲਕੇ ਖਡੂਰ ਸਾਹਿਬ ਤੋਂ ਲੋਕ ਸਭਾ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਨੇ, ਉਹ ਲੋਕ ਸਭਾ ਦੇ ਵਿੱਚ ਜਾਣਗੇ ਜਾਣਗੇ। ਲੋਕਾਂ ਨੇ ਆਪਣਾ ਮਨ ਬਣਾ ਲਿਆ ਵੀ ਉਹਨਾਂ ਨੂੰ ਜਿਤਾਉਣਾ। ਹੁਣ ਮੈਂ ਹੀ ਸਾਨੂੰ ਜਿੱਥੇ ਜਾਈਦਾ ਡੋਰ ਟੂ ਡੋਰ ਕਰਨ ਜਾਂ ਜਿੱਥੇ ਪ੍ਰਚਾਰ ਕਰਾਉਣਾ, ਤੁਹਾਨੂੰ ਆਉਣ ਦੀ ਕੀ ਲੋੜ ਹੈ ਜੀ? ਤਾਂ ਅਸੀਂ ਤੁਹਾਡਾ ਤੇ ਬੰਦਾ, ਅਸੀਂ ਵੋਟਾਂ ਪਾਉਣੀਆਂ, ਜਿਤਾਉਣਾ ਜਿਤਾਉਣਾ, ਜਿੱਤਿਆ ਹੀ ਸਮਝੋ, ਜਾ ਕੇ ਤੁਸੀਂ ਖੁਸ਼ੀਆਂ ਮਨਾਓ। ਮੈਂ ਹੀ ਆਖਿਆ ਨਹੀਂ, ਫਿਰ ਵੀ ਸਾਡੀ ਇਹ ਡਿਊਟੀ ਆ, ਤੁਹਾਡੇ ਕੋਲ ਅਸੀਂ ਪਹੁੰਚਣਾ, ਜ਼ਰੂਰ ਪਹੁੰਚਣਾ। ਸੋ ਅਸੀਂ ਪਹੁੰਚ ਰਹੇ ਹਾਂ। ਬਾਕੀ ਲਾਲਜੀਤ ਸਿੰਘ ਭੁੱਲਰ ਤੇ ਜਿੱਤੇ ਜਿੱਤੇ, ਬਾਕੀ ਮੰਤਰੀ ਕਿਸੇ ਨੂੰ ਬਣਾਉਣਾ ਨਾ ਬਣਾਉਣਾ ਇਹ ਹਾਈ ਕਮਾਂਡ ਦਾ ਫੈਸਲਾ ਵਾ। ਸੋ ਜੇ ਮੈਨੂੰ ਹਾਈ ਕਮਾਂਡ ਬਣਾਉਂਦੀ ਆ ਤੇ ਮੈਂ ਤੇ ਹਰ ਡਿਊਟੀ ਲਈ ਹਾਜ਼ਰ ਹਾਂ, ਜੇ ਪਹਿਲਾਂ ਹਾਜ਼ਰ ਹਾਂ ਤੇ ਇਹਦੇ ਵੀ ਹਾਜ਼ਰ ਹੋਵਾਂਗੇ। ਸੋ ਇਹ ਇਹ ਹਾਈ ਕਮਾਂਡ ਦਾ ਫੈਸਲਾ, ਇਹਦੇ 'ਚ ਮੈਂ ਕੁਝ ਨਹੀਂ ਕਹਿ ਸਕਦਾ।
ਇਹ ਸਨ ਡਾਕਟਰ ਕਸ਼ਮੀਰ ਸਿੰਘ ਸੋਹਲ, ਜਿਨ੍ਹਾਂ ਨੇ ਆਪਣੇ ਜੱਦੀ ਪਿੰਡ ਇੱਕ ਭਰਵੀਂ ਚੋਣ ਮੀਟਿੰਗ ਨੂੰ ਸੰਬੋਧਨ ਕੀਤਾ। Punjab Time ਤੋਂ ਪੀਐਸ ਪਾਸੀ, ਧੰਨਵਾਦ ਜੀ।